हमने अपने हर असेंबली हलके में जहाँ हर फ्लड के साथ अफेक्ट हुआ है, हमारी वहाँ टीम्स हैं, जो जो रिक्वायरमेंट वो देते रहते हैं वो इमीडिएटली हम इम्प्लीमेंट कर रहे हैं। आज हमने हमारे जितने पूरे पंजाब से हमारी जो लीडरशिप सारी इकट्ठी हुई है कि अब जो अफेक्टेड पार्टीज़ हैं उनको क्या क्या चीज़ चाहिए और हर लीडर की हर कॉन्स्टिट्यूंसी में ड्यूटी लगाई गई है, गांव दिए गए हैं कि ये गांव इसने देखने हैं, ये गांव इसने देखने हैं। ਔਰ ਸਾਡਾ ਨਿਸ਼ਾਨਾ ਹੈ ਕਿ ਅਗਲੇ ਵੀਹ ਪੱਚੀ ਦਿਨ ਜਿੱਥੇ ਕਣਕ ਦੀ ਲੋੜ ਹੈ, ਕਿੱਥੇ ਕਣਕ ਦੇ ਬੀਜ ਦੀ ਲੋੜ ਹੈ, ਜਿੱਥੇ ਡੀਜ਼ਲ ਦੀ ਲੋੜ ਹੈ। ਹੁਣ ਜਿਵੇਂ ਮੱਛਰ, ਬਹੁਤ ਸਾਨੂੰ ਕੰਪਲੇਂਟ ਆ ਰਹੀ ਸੀ ਕਿ ਮੱਛਰਾਂ ਨਾਲ ਬੁਰਾ ਹਾਲ ਹੋਇਆ ਪਿਆ ਹੈ, ਬਿਮਾਰੀਆਂ ਫੈਲ ਰਹੀਆਂ, ਸੋ ਅਸੀਂ ਆ ਪੰਜ ਸੌ ਮਸ਼ੀਨਾਂ ਭੇਜੀਆਂ ਤੇ ਆ ਇੰਪਲੀਮੈਂਟ ਸਾਡਾ ਯੂਥ Akali Dal ਕਰੂਗਾ।
ਬਾਦਲ ਸਾਹਿਬ, ਸਸਰਾਲੀ ਵਾਲਾ ਬੰਨ ਹਜੇ ਵੀ ਕਮਜ਼ੋਰ ਨਜ਼ਰ ਆ ਰਿਹਾ।
जहां जहां आप हर तरीके से सहयोग करते हुए नजर आ रहे हैं, वहीं सरकार के काम से कितने संतुष्ट हैं आप?
ਸਸਰਾਲੀ ਵਾਲੇ ਬੰਨ ਤੇ ਕੁਝ ਕਹੋਗੇ?
यार, सरकार की मैं बात नहीं करना चाहता हूँ, बार बार कहने का कोई फायदा नहीं।
ਸਸਰਾਲੀ ਵਾਲੇ ਬੰਨ ਤੇ ਕੁਝ ਕਹੋਗੇ? ਹਜੇ ਤੱਕ ਖੋਰਾ ਲੱਗ ਰਿਹਾ। ਹੁਣ ਪ੍ਰਸ਼ਾਸਨ ਕਹਿੰਦੀ ਕਿ ਅਸੀਂ ਆਰਮੀ ਦੀ ਮ- ਮੰਗ।
ਦੇਖੋ, ਆ ਹਲੇ ਹਲੇ ਜਿੰਨਾ ਤੱਕ ਵੀ ਬਚਿਆ ਹੈ, ਉਹ ਲੋਕਾਂ ਨੇ ਆਪ ਬਚਾਇਆ ਹੈ। ਸਰਕਾਰ ਕੋਲੇ ਜੇਸੀਬੀਜ਼ ਹੈ, ਫੋਕਲੇਨਸ ਹੈ, ਇੰਜੀਨੀਅਰ ਹੈ, ਜਿਹੜੇ ਫਿਰ ਇੰਜੀਨੀਅਰ ਬਣਾਏ ਕਿਸ ਵਾਸਤੇ ਹੈ ਜੇ ਬੰਦ ਨਹੀਂ ਰੋਕ ਸਕਦੇ?